ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਪ੍ਰਕਾਸ਼ਮਾਨ ਹੁੰਦਿਆਂ ਅੰਮ੍ਰਿਤਮਈ ਉਪਦੇਸ਼ ਸਾਡੇ ਸੰਸਾਰਕ ਜੀਵਾਂ ਤੇ ਤਰਸ ਕਰਕੇ ਬਖਸ਼ਿਸ਼ ਕੀਤਾ ਹੈ। ਸੋ ਆਪ ਸਰਬੱਤ ਸੰਗਤਾਂ ਨੇ ਗੁਰੂ ਰਹਿਮਤ ਸਦਕਾ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਜੁੜ ਬੈਠ ਕੇ ਗੁਰੂ ਜਸ ਸਰਵਣ ਕਰ ਰਹੇ ਹੋ। ਸੋ ਆਓ ਮਨੋਬਿਰਤੀਆਂ ਕਰੀਏ ਇਕਾਗਰ। ਅੱਜ ਦਾ ਜੋ ਇਤਿਹਾਸ ਹੈ, ਰਲ ਮਿਲ ਕੇ ਇਤਿਹਾਸ ਦੀ ਵਿਚਾਰ ਕਰੀਏ ਅਤੇ ਭਾਵਨਾ ਦੇ ਨਾਲ ਗੁਰੂ ਚਰਨਾਂ ਵਿੱਚ ਜੁੜ ਕੇ ਬੈਠੀਏ ਜੀ। ਸੋ ਅੱਜ ਛੇਵੇਂ ਗੁਰਦੇਵ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਸਤਿਗੁਰਾਂ ਦਾ ਬੰਦੀ ਛੋੜ ਦਿਵਸ ਹੈ। ਸਤਿਗੁਰੂ ਜੀ ਅੱਜ ਦੇ ਦਿਨ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਵਾ ਕੇ ਅੰਮ੍ਰਿਤਸਰ ਦੀ ਧਰਤੀ ਤੇ ਪੁੱਜੇ ਸਨ। ਸੰਗਤਾਂ ਨੇ ਗੁਰੂ ਦੇ ਆਉਣ ਦੀ ਖੁਸ਼ੀ ਦੇ ਵਿੱਚ ਸ਼ਬਦ ਗਾਇਨ ਕਰਕੇ, ਸ਼ਬਦ ਚੌਂਕੀਆਂ ਕੱਢ ਕੇ ਅਤੇ ਸਤਿਗੁਰਾਂ ਦੇ ਆਉਣ ਦੀ ਖੁਸ਼ੀ ਵਿੱਚ ਦੇਸੀ ਘਿਓ ਦੇ ਦੀਵੇ ਜਗਾਏ ਸਨ। ਸੋ ਆਓ ਰਲ ਮਿਲ ਕੇ ਸੰਖੇਪ ਜਿਹਾ ਇਤਿਹਾਸ ਸਾਂਝਾ ਕਰੀਏ। ਸਤਿਗੁਰਾਂ ਦੇ ਐਸੇ ਕੀ ਕਾਰਨ ਬਣ ਗਏ ਜੋ ਹਕੂਮਤ ਨੇ ਗੁਰੂ ਨੂੰ ਨਜ਼ਰਬੰਦ ਕਰ ਦਿੱਤਾ? ਐਸੇ ਕੀ ਕਾਰਨ ਸਨ ਜੋ ਹਕੂਮਤ ਨੇ ਸਤਿਗੁਰਾਂ ਨੂੰ ਨਜ਼ਰਬੰਦ ਕੀਤਾ, ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਕਰ ਦਿੱਤਾ? ਤੇ ਭਾਗਾਂ ਵਾਲਿਓ, ਜਦੋਂ ਸਤਿਗੁਰਾਂ ਦਾ ਜੋ ਪ੍ਰਕਾਸ਼ ਹੋਇਆ ਹੈ, ਗੁਰੂ ਕਾ ਪ੍ਰਕਾਸ਼ ਪੰਦਰਾਂ ਸੌ ਪਚਾਨਵੇਂ ਦੇ ਵਿੱਚ ਹੋਇਆ। ਵੀਹ ਸਾਲਾਂ ਬਾਅਦ, ਇਤਿਹਾਸਕਾਰ ਇੱਕੀ ਸਾਲਾਂ ਬਾਅਦ ਵੀ ਲਿਖਦੇ ਨੇ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਪੰਜਵੇਂ ਗੁਰਦੇਵ ਜੀ ਦੇ ਗ੍ਰਹਿ ਵਿਖੇ ਮਾਤਾ ਗੰਗਾ ਜੀ ਦੀ ਕੁੱਖੋਂ ਹੋਇਆ ਸੀ। ਵਿਆਹ ਤੋਂ ਵੀਹ ਤੋਂ ਇੱਕੀ ਸਾਲ ਬਾਅਦ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ। ਜਦੋਂ ਗੁਰੂ ਕਾ ਪ੍ਰਕਾਸ਼ ਹੋਇਆ ਸੰਨ ਪੰਦਰਾਂ ਸੌ ਪਚਾਨਵੇਂ ਸੀ। ਤੇ ਭਾਗਾਂ ਵਾਲਿਓ, ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸ਼ਹੀਦੀ ਹੁੰਦੀ ਹੈ ਸੋਲਾਂ ਸੌ ਛੇ ਦੇ ਵਿੱਚ, ਉਸ ਵਕਤ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੀ ਉਮਰ ਗਿਆਰਾਂ ਸਾਲ ਦੀ ਹੈ।
ਸਤਿਗੁਰਾਂ ਦੀ ਸ਼ਹੀਦੀ ਲਾਹੌਰ ਦੇ ਵਿੱਚ ਹੋਈ ਤੇ ਗੁਰਮੁਖੋ, ਸਤਿਗੁਰਾਂ ਨੂੰ ਪਤਾ ਸੀ ਵਾਪਸ ਨਹੀਂ ਪਰਤਣਾ। ਬਾਬਾ ਬੁੱਢਾ ਜੀ ਦੀ ਡਿਊਟੀ ਲਾ ਦਿੱਤੀ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਬਖਸ਼ ਦਿੱਤੀ। ਬਾਬਾ ਬੁੱਢਾ ਜੀ ਨੇ ਦੋ ਕਿਰਪਾਨਾਂ ਪਹਿਨਾਈਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ। ਤੇ ਭਾਗਾਂ ਵਾਲਿਓ, ਮੀਰੀ ਤੋਂ ਭਾਵ ਰਾਜਨੀਤੀ ਦੀ, ਪੀਰੀ ਤੋਂ ਭਾਵ ਧਰਮ ਦੀ। ਤੇ ਜੋ ਧਰਮ ਦੀ ਕਿਰਪਾਨ ਹੈ, ਪੀਰੀ ਦੀ ਕਿਰਪਾਨ ਹੈ, ਦੋ ਇੰਚ ਵੱਡੀ ਹੈ। ਜੋ ਮੀਰੀ ਦੀ ਕਿਰਪਾਨ ਹੈ, ਰਾਜਨੀਤੀ ਦੀ ਕਿਰਪਾਨ ਹੈ, ਉਹ ਦੋ ਇੰਚ ਛੋਟੀ ਹੈ। ਸਤਿਗੁਰਾਂ ਨੇ ਸੰਕੇਤ ਸਾਨੂੰ ਦੇਣੇ ਕੀਤੇ। ਤੇ ਭਾਗਾਂ ਵਾਲਿਓ, ਜਦੋਂ ਬਾਬਾ ਬੁੱਢਾ ਜੀ ਨੇ ਕਹਿ ਕਿਰਪਾਨ ਪਹਿਨਾਈ, ਵਿੱਚ ਬੈਠੇ ਹੋਏ ਐਸੇ ਕੱਚੇ ਮਨੁੱਖ ਵੀ ਕਹਿਣ ਲੱਗੇ, ਬਾਬਾ ਬੁੱਢਾ ਜੀ ਨੇ ਪੁੱਠੀ ਕਿਰਪਾਨ ਪਹਿਨਾ ਦਿੱਤੀ। ਤੇ ਗੁਰਮੁਖੋ, ਸਤਿਗੁਰਾਂ ਨੇ ਸਮਝਾਇਆ, ਵੇਖੋ ਜੇ ਉਹ ਬਾਬਾ ਬੁੱਢਾ ਜੀ, ਜਿਨ੍ਹਾਂ ਨੇ ਗੁਰਮੁਖੋ ਛੇ ਗੁਰੂ ਸਾਹਿਬਾਨਾਂ ਨੂੰ ਆਪਣੇ ਹੱਥੀਂ ਛੇ ਗੁਰੂ ਸਾਹਿਬਾਨਾਂ ਦੇ ਦਰਸ਼ਨ ਕੀਤੇ, ਪੰਜ ਗੁਰੂ ਸਾਹਿਬਾਨਾਂ ਨੂੰ ਆਪਣੇ ਹੱਥੀਂ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਤੋ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਸੰਗਤਾਂ ਨੂੰ ਸਮਝਾਇਆ। ਤੇ ਭਾਗਾਂ ਵਾਲਿਓ, ਉਸ ਵਕਤ ਜਹਾਂਗੀਰ ਦਾ ਸਮਾਂ ਸੀ। ਜਹਾਂਗੀਰ ਨੇ ਇਹ ਅਲਾਉਡ ਕਰ ਰੱਖਿਆ ਸੀ ਕਿ ਕੋਈ ਆਪਣੇ ਬੈਠਣ ਵਾਲਾ ਜੋ ਥੜਾ ਹੈ ਦੋ ਇੰਚ ਤੋਂ ਉੱਚਾ ਨਹੀਂ ਬਣਾ ਸਕਦਾ, ਕੋਈ ਆਪਣੇ ਬੈਠਣ ਵਾਲਾ ਸਮਾਂ ਥੜਾ ਦੋ ਫੁੱਟ ਤੋਂ ਉੱਚਾ ਨਹੀਂ ਬਣਾ ਸਕਦਾ। ਤੇ ਭਾਗਾਂ ਵਾਲਿਓ, ਉਸ ਵਕਤ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਸਭ ਤੋਂ ਪਹਿਲੋਂ ਕਿਲ੍ਹਾ ਲੋਹਗੜ੍ਹ ਦੀ ਉਸਾਰੀ ਕਰਵਾਈ। ਸਤਿਗੁਰਾਂ ਨੇ ਐਸੇ ਮਹਾਨ ਕਾਰਜ ਕੀਤੇ ਕੀਤੇ ਬਾਰਾਂ ਫੁੱਟ ਤੋਂ ਵੀ ਉੱਚਾ ਸਤਿਗੁਰਾਂ ਨੇ ਅਕਾਲ ਤਖਤ ਬਣਾ ਦਿੱਤਾ। ਅਕਾਲ ਤਖਤ ਬਣਾਇਆ ਤੇ ਇਸ ਅਕਾਲ ਤਖਤ ਤੇ ਬੈਠ ਕੇ ਸਤਿਗੁਰੂ ਜੀ ਫੈਸਲੇ ਕਰਨ ਲੱਗੇ। ਨਾਲ ਹੀ ਹੁਕਮ ਜਾਰੀ ਕਰ ਦਿੱਤਾ, ਅੱਜ ਤੋਂ ਜਿਹੜਾ ਵੀ ਫਰਮਾਨ ਸਿੱਖ ਕੌਮ ਵਾਸਤੇ ਜਾਰੀ ਹੋਵੇਗਾ, ਇਸ ਅਕਾਲ ਤਖਤ ਤੋਂ ਹੋਵੇਗਾ। ਸਤਿਗੁਰਾਂ ਨੇ ਹਰ ਇੱਕ ਸਿੱਖ ਦਾ ਫੈਸਲਾ ਅਕਾਲ ਤਖਤ ਤੇ ਆ ਕੇ ਹੁੰਦਾ ਸੀ। ਹਕੂਮਤ ਡਰ ਗਈ, ਸਾਡੇ ਤਖਤ ਤੋਂ ਵੀ ਉੱਚਾ, ਕਿਉਂਕਿ ਭਾਗਾਂ ਵਾਲਿਓ, ਦਿੱਲੀ ਦੇ ਤਖਤ ਤੋਂ ਵੀ ਉੱਚਾ ਇੱਕ ਹਿੰਦੁਸਤਾਨ ਦਾ ਬਾਦਸ਼ਾਹ ਜਹਾਂਗੀਰ ਹੈ। ਤੇ ਗੁਰਮੁਖੋ, ਦੂਜੇ ਪਾਸੇ ਸੱਚਾ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ। ਤੋਂ ਸਤਿਗੁਰਾਂ ਦੀ ਇਸ ਅਕਾਲ ਤਖਤ ਨੂੰ ਦੇਖ ਕੇ ਹਕੂਮਤ ਡਰ ਗਈ, ਸਾਡੇ ਰਾਜ ਨੂੰ ਖਤਰਾ ਹੈ। ਤੇ ਭਾਗਾਂ ਵਾਲਿਓ, ਹੁਕਮ ਦੇ ਦਿੱਤੇ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਛਲ ਦੇ ਨਾਲ ਗਵਾਲੀਅਰ ਬੁਲਾਇਆ ਗਿਆ। ਗਵਾਲੀਅਰ ਬੁਲਾ ਕੇ ਸਤਿਗੁਰਾਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ, ਕਿਉਂਕਿ ਇਤਿਹਾਸ ਬੜਾ ਲੰਬੇਰਾ ਹੈ, ਸੰਖੇਪ ਰੂਪ ਆਪ ਸੰਗਤਾਂ ਦੇ ਨਾਲ ਰਲ ਮਿਲ ਕੇ ਆਓ ਸਾਂਝਾ ਕਰੀਏ।
ਸਤਿਗੁਰਾਂ ਨੂੰ ਬੁਲਾਇਆ ਗਿਆ। ਬੁਲਾ ਕੇ ਗੁਰਮੁਖੋ ਸਤਿਗੁਰਾਂ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਕਰ ਦਿੱਤਾ ਗਿਆ। ਕੈਦ ਕਰਨ ਦਾ ਕਾਰਨ ਇਹ ਸੀ, ਸਤਿਗੁਰੂ ਜੀ ਜਦੋਂ ਗੁਰਤਾ ਗੱਦੀ ਤੇ ਬੈਠੇ, ਗੁਰੂ ਨੇ ਕਹਿ ਦਿੱਤਾ, ਸਿੱਖੋ ਅੱਜ ਤੋਂ ਬਾਅਦ ਰੁਮਾਲੇ ਆਦਿਕ, ਅੱਜ ਤੋਂ ਬਾਅਦ ਹੀਰੇ ਜਵਾਹਰਾਤ ਜਾਂ ਸਿਉਣਾ ਜਾਂ ਮਾਇਆ ਭੇਟਾ ਨਾ ਕਰੋ, ਅੱਜ ਤੋਂ ਬਾਅਦ ਸੁੰਦਰ ਘੋੜੇ ਭੇਟਾ ਕਰੋ, ਅੱਜ ਤੋਂ ਬਾਅਦ ਸੁੰਦਰ ਨੌਜਵਾਨ, ਅੱਜ ਤੋਂ ਬਾਅਦ ਪਹਿਲਵਾਨ ਨੌਜਵਾਨ, ਅੱਜ ਤੋਂ ਬਾਅਦ ਜਵਾਨੀਆਂ ਭੇਟਾ ਕਰੋ। ਤੇ ਗੁਰਮੁਖੋ ਸਿੱਖ ਨੌਜਵਾਨ ਵਹੀਰਾਂ ਘੱਤ ਕੇ ਗੁਰੂ ਕੇ ਚਰਨਾਂ ਵਿੱਚ ਆਉਣ ਲੱਗੇ। ਸਿੱਖਾਂ ਨੇ ਆਪਣੀਆਂ ਨੌਜਵਾਨਾਂ ਨੇ ਜਵਾਨੀਆਂ ਭੇਟਾ ਕੀਤੀਆਂ। ਸਤਿਗੁਰਾਂ ਨੇ ਇੱਕ ਫੌਜ ਤਿਆਰ ਕੀਤੀ ਤੇ ਭਾਗਾਂ ਵਾਲਿਓ ਸਤਿਗੁਰਾਂ ਨੇ ਚਾਰ ਜੰਗਾਂ ਲੜੀਆਂ, ਕਿਸੇ ਵਾਸਤੇ ਨਹੀਂ, ਕੇਵਲ ਹਕੂਮਤ ਦੇ ਨਾਲ ਹਕੂਮਤ ਦਾ ਨੱਕ ਭੋਰਨ ਵਾਸਤੇ। ਜੋ ਹਕੂਮਤ ਉਸ ਵਕਤ ਲੋਕਾਂ ਤੇ ਤਸ਼ੱਦਦ ਕਰਦੀ ਸੀ, ਸਤਿਗੁਰਾਂ ਨੇ ਉਸ ਤਸ਼ੱਦਦ ਦੇ ਖਿਲਾਫ ਚਾਰ ਜੰਗਾਂ ਲੜੀਆਂ ਨੇ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਜਦੋਂ ਜਵਾਨੀਆਂ ਮੰਗੀਆਂ, ਸਿੱਖਾਂ ਨੂੰ ਕਿਹਾ ਚੰਗੇ ਹਥਿਆਰ ਭੇਟਾ ਕਰੋ, ਸਿੱਖਾਂ ਨੂੰ ਕਿਹਾ ਚੰਗੇ ਘੋੜਾ ਘੋੜੇ ਭੇਟਾ ਕਰੋ, ਜਵਾਨੀਆਂ ਭੇਟਾ ਕਰੋ। ਤੇ ਸਤਿਗੁਰਾਂ ਨੇ ਮੱਲ ਅਖਾੜੇ ਬਣਾਏ, ਉੱਥੇ ਗੁਰੂ ਜੀ ਪਹਿਲਵਾਨੀਆਂ ਕੁਸ਼ਤੀਆਂ ਕਰਾਉਂਦੇ ਸਨ। ਸਤਿਗੁਰਾਂ ਨੇ ਸਿੱਖਾਂ ਨੂੰ ਨੇਜਾਬੰਦੀ, ਘੋੜਾ ਘੋੜ ਸਵਾਰੀ ਅਤੇ ਹੋਰ ਗੱਤਕੇ ਦੇ ਜੌਹਰ ਗੁਰੂ ਜੀ ਨੇ ਸਿਖਾਏ, ਸਿੱਖ ਤਿਆਰ ਕੀਤੇ ਗਏ। ਸਤਿਗੁਰੂ ਜੀ ਨਕਲੀ ਜੰਗਾਂ ਸਿੱਖਾਂ ਦੀਆਂ ਦੋ ਹਿੱਸਿਆਂ ਦੇ ਵਿੱਚ ਵੰਡ ਕੇ ਕਰਵਾਇਆ ਕਰਦੇ ਸਨ, ਟ੍ਰੇਨਿੰਗ ਸਤਿਗੁਰੂ ਜੀ ਦਿਆ ਕਰਦੇ ਸਨ। ਤੇ ਭਾਗਾਂ ਵਾਲਿਓ ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਚਾਰ ਜੰਗਾਂ ਵੀ ਲੜੀਆਂ ਆਉਣ ਵਾਲੇ ਅਗਲੇ ਸਮੇਂ ਦੇ ਵਿੱਚ। ਤੇ ਜਦੋਂ ਹਕੂਮਤ ਨੂੰ ਪਤਾ ਚੱਲਿਆ, ਦਿੱਲੀ ਦੇ ਤਖਤ ਤੋਂ ਉੱਚਾ ਤਖਤ ਬਣਾ ਦਿੱਤਾ ਗਿਆ ਤੇ ਗੁਰਮੁਖੋ ਹਕੂਮਤ ਨੇ ਬਹਾਨਾ ਬਣਾਇਆ, ਜਹਾਂਗੀਰ ਵਰਗਿਆਂ ਨੇ ਬਹਾਨਾ ਬਣਾ ਲਿਆ, ਗੁਰੂ ਅਰਜਨ ਦੇਵ ਮਹਾਰਾਜ ਜੀ ਤੋਂ ਜੁਰਮਾਨਾ ਲੈਣਾ ਸੀ, ਉਹਨਾਂ ਨੇ ਭਰਿਆ ਨਹੀਂ। ਵੇਖੋ ਸਤਿਗੁਰਾਂ ਨੇ ਸਾਫ਼ ਜਵਾਬ ਦੇ ਦਿੱਤਾ ਸੀ। ਪੰਚਮ ਗੁਰਦੇਵ ਪਾਤਸ਼ਾਹ ਜੀ ਕਹਿਣ ਲੱਗੇ, ਗੁਰੂ ਨੂੰ ਕਹਿਣ ਲੱਗੇ ਤੁਹਾਨੂੰ ਬਖਸ਼ ਦਿੱਤਾ ਜਾਵੇਗਾ ਜਾਂ ਇੱਕ ਲੱਖ ਰੁਪਇਆ ਜੁਰਮਾਨਾ ਭਰ ਦਿਓ। ਸਤਿਗੁਰੂ ਜੀ ਕਹਿਣ ਲੱਗੇ ਇਹ ਸੰਗਤ ਦਾ ਪੈਸਾ ਹੈ, ਸੰਗਤ ਦਾ ਦਸਵੰਧ ਹੈ ਤੇ ਸੰਗਤ ਵਾਸਤੇ ਹੈ, ਮੈਂ ਆਪਣੇ ਸਵਾਰਥ ਵਾਸਤੇ ਨਹੀਂ ਵਰਤ ਸਕਦਾ। ਸਤਿਗੁਰਾਂ ਨੇ ਗੁਰਮੁਖੋ ਪੈਸਾ ਦੇਣ ਤੋਂ ਇਨਕਾਰ ਕਰ ਇਨਕਾਰ ਕਰ ਦਿੱਤਾ। ਸਤਿਗੁਰੂ ਜੀ ਨੂੰ ਕਹਿਣ ਲੱਗੇ ਫਿਰ ਤੁਹਾਡੀ ਸ਼ਹੀਦੀ ਹੋਵੇਗੀ, ਸ਼ਹੀਦੀ ਕਬੂਲ ਲਓ। ਗੁਰੂ ਜੀ ਕਹਿਣ ਲੱਗੇ ਸ਼ਹਾਦਤ ਵਾਲਾ ਰਸਤਾ ਮੈਨੂੰ ਮਨਜ਼ੂਰ ਹੈ। ਸਤਿਗੁਰਾਂ ਨੇ ਸ਼ਹਾਦਤ ਵਾਲਾ ਰਸਤਾ ਅਪਣਾਇਆ। ਇਹ ਹਕੂਮਤ ਨੇ, ਜਹਾਂਗੀਰ ਨੇ ਕੇਵਲ ਬਹਾਨਾ ਬਣਾ ਲਿਆ ਕਿ ਸਤਿਗੁਰਾਂ ਨੂੰ ਇਸ ਤਰ੍ਹਾਂ ਨਜ਼ਰਬੰਦ ਕਰ ਦਿੱਤਾ ਜਾਵੇ।
ਸਤਿਗੁਰਾਂ ਦੀ ਗ੍ਰਿਫਤਾਰੀ ਹੋਈ ਤੇ ਭਾਗਾਂ ਵਾਲਿਓ ਗੁਰੂ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਬੁਲਾਇਆ ਗਿਆ। ਸਤਿਗੁਰਾਂ ਨੂੰ ਨਜ਼ਰਬੰਦ ਕਰ ਦਿੱਤਾ। ਸਿੱਖਾਂ ਨੇ, ਕਿਸੇ ਨੇ ਲਿਖਿਆ ਹੈ ਸਤਿਗੁਰੂ ਜੀ ਦੋ ਸਾਲ ਨਜ਼ਰਬੰਦ ਰਹੇ, ਕਿਸੇ ਨੇ ਢਾਈ ਸਾਲ ਦਾ ਸਮਾਂ ਲਿਖਿਆ ਹੈ, ਕਿਸੇ ਨੇ ਸੱਤ ਸਾਲ ਦਾ ਸਮਾਂ ਲਿਖਿਆ ਹੈ, ਕਿਸੇ ਨੇ ਬਾਰਾਂ ਸਾਲ ਦਾ ਸਮਾਂ। ਸਤਿਗੁਰੂ ਜੀ ਜਿਤਨਾ ਸਮਾਂ ਨਜ਼ਰਬੰਦ ਰਹੇ, ਸੰਗਤਾਂ ਦੇ ਵਿੱਚ ਵਿਆਕੁਲਤਾ ਹੋ ਗਈ। ਸੰਗਤਾਂ ਵਿਆਕੁਲ ਹੋ ਗਈਆਂ, ਗੁਰੂ ਕੇ ਦੀਦਾਰ ਕਿਸ ਤਰ੍ਹਾਂ ਕਰੀਏ, ਗੁਰੂ ਕੇ ਦਰਸ਼ਨ ਕਿਸ ਤਰ੍ਹਾਂ ਹੋਣ। ਬਾਬਾ ਬੁੱਢਾ ਜੀ ਗੁਰਮੁਖੋ ਕਈ ਵਾਰ ਗਏ, ਕਈ ਵਾਰ ਤੇ ਮੁਲਾਕਾਤ ਹੋ ਜਾਂਦੀ ਸੀ ਤੇ ਫਿਰ ਉਹਨਾਂ ਦਰੋਗਿਆਂ ਨੇ ਮੁਲਾਕਾਤ ਕਰਨੀ ਬੰਦ ਕਰ ਦਿੱਤੀ। ਤੇ ਸਤਿਗੁਰਾਂ ਦੇ ਗੁਰਮੁਖੋ ਚਰਨਾਂ ਦੇ ਵਿੱਚ ਸੰਗਤਾਂ ਅੰਮ੍ਰਿਤਸਰ ਤੋਂ ਜਾਂਦੀਆਂ, ਜਗਦੀ ਮਸ਼ਾਲ ਹੱਥ ਵਿੱਚ ਲੈ ਕੇ ਸ਼ਬਦ ਪੜ੍ਹਦੇ ਜਾਂਦੇ, ਸ਼ਬਦ ਚੌਂਕੀ ਕੱਢਦੇ ਜਾਂਦੇ, ਸ਼ਬਦ ਪੜ੍ਹਦੇ ਪੜ੍ਹਦੇ ਗਵਾਲੀਅਰ ਪਹੁੰਚਦੇ। ਗਵਾਲੀਅਰ ਦੇ ਕਿਲ੍ਹੇ ਦੀਆਂ ਪਰਿਕਰਮਾ ਕਰਕੇ ਮੱਥਾ ਟੇਕ ਕੇ ਤੇ ਗੁਰਮੁਖੋ ਕਿਲ੍ਹੇ ਦੀਆਂ ਕੰਧਾਂ ਚੁੰਮ ਕੇ ਚੁੰਮ ਕੇ ਵਾਪਸ ਆ ਜਾਂਦੇ। ਜਦੋਂ ਉਹ ਦਰੋਗੇ ਪੁੱਛਦੇ, ਤੁਸੀਂ ਕਿੱਥੋਂ ਆਏ ਹੋ ਬਾਬਾ, ਇਤਨੀ ਰਾਤ, ਇਤਨੀ ਤੁਹਾਡੀ ਵੱਡੀ ਉਮਰ ਹੈ। ਬਾਬਾ ਬੁੱਢਾ ਜੀ ਦੀ ਉਸ ਵਕਤ ਇੱਕ ਸੌ ਪੰਜ ਸਾਲ ਦੀ ਉਮਰ ਹੈ। ਤੇ ਭਾਗਾਂ ਵਾਲਿਓ ਗੁਰੂ ਕੇ ਦਰਸ਼ਨ ਨਾ ਹੁੰਦੇ, ਕਿਲ੍ਹੇ ਦੀਆਂ ਕੰਧਾਂ ਚੁੰਮ ਕੇ ਕਿਲ੍ਹੇ ਨੂੰ ਮੱਥਾ ਟੇਕ ਕੇ ਵਾਪਸ ਆ ਜਾ ਆ ਜਾਂਦੇ। ਤੇ ਜਦੋਂ ਸਤਿਗੁਰੂ ਜੀ ਇਸ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਗਏ ਸਨ, ਕਿਲ੍ਹੇ ਦੇ ਵਿੱਚ ਉਹ ਰਾਜੇ ਕੈਦ ਸਨ ਜਿਨ੍ਹਾਂ ਨੂੰ ਕਦੇ ਰਿਹਾ ਨਹੀਂ ਕੀਤਾ ਜਾ ਸਕਦਾ ਸੀ। ਜਿਉਂਦੇ ਤੇ ਵਾਪਸ ਇਸ ਕਿਲ੍ਹੇ ਦੇ ਵਿੱਚ ਆਉਂਦੇ ਸਨ ਤੇ ਭਾਗਾਂ ਵਾਲਿਓ ਮਰਿਆਂ ਦੇ ਪਿੰਜਰ ਬਾਹਰ ਨਿਕਲਦੇ ਸਨ। ਇਹਨਾਂ ਰਾਜਿਆਂ ਨੂੰ ਮਿੱਠਾ ਪੁਆਇਜ਼ਨ ਦਿੱਤਾ ਜਾਂਦਾ ਸੀ, ਕੱਚਾ ਜ਼ਹਿਰ ਦਿੱਤਾ ਜਾਂਦਾ ਸੀ ਖਾਣੇ ਦੇ ਵਿੱਚ। ਹੌਲੀ ਹੌਲੀ ਜਾਂ ਲੂਣਾ ਖਾਣਾ ਇਹਨਾਂ ਨੂੰ ਦਿੱਤਾ ਜਾਂਦਾ ਸੀ। ਹੌਲੀ ਹੌਲੀ ਅੰਦਰੋਂ ਕਮਜ਼ੋਰ ਹੁੰਦੇ, ਹੌਲੀ ਹੌਲੀ ਅੰਦਰੋਂ ਬਿਮਾਰੀਆਂ ਦੇ ਨਾਲ ਗਰਸੇ ਜਾਂਦੇ, ਹੌਲੀ ਹੌਲੀ ਗੁਰਮੁਖੋ ਇਤਨੇ ਨਿਰਬਲ ਹੋ ਗਏ ਸਨ। ਹਰ ਰੋਜ਼ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਚੀਕ ਚੰਘਿਆੜਾ ਪੈਂਦਾ। ਜਦੋਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਆ ਗਏ ਤੇ ਭਾਗਾਂ ਵਾਲਿਓ ਇੱਕ ਦਿਨ ਵੀ ਕਿਲ੍ਹੇ ਦੇ ਵਿੱਚੋਂ ਆਵਾਜ਼ ਨਹੀਂ ਆਈ, ਇਸ ਜੇਲ੍ਹ ਦੇ ਵਿੱਚੋਂ ਇੱਕ ਦਿਨ ਵੀ ਆਵਾਜ਼ ਨਹੀਂ ਆਈ। ਸਤਿਗੁਰਾਂ ਦੇ ਆਉਣ ਤੇ ਗੁਰਮੁਖੋ ਗੁਰੂ ਅੰਮ੍ਰਿਤ ਬਾਣੀ ਪੜ੍ਹਦੇ, ਸਤਿਗੁਰੂ ਜੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦੇ। ਇਸ਼ਨਾਨ ਕਰਨ ਤੋਂ ਬਾਅਦ ਸਤਿਗੁਰੂ ਜੀ ਅਕਾਲ ਪੁਰਖ ਜੀ ਦੀ ਉਸਤਤ ਕਰਦੇ, ਨਿਤਨੇਮ ਕਰਦੇ, ਉਸ ਦੀ ਵਡਿਆਈ ਕਰਦੇ ਤੇ ਭਾਗਾਂ ਵਾਲਿਓ ਉਸ ਤੋਂ ਬਾਅਦ ਅੰਮ੍ਰਿਤਮਈ ਬਾਣੀ ਨੂੰ ਕੀਰਤਨ ਦੁਆਰਾ ਗਾਇਆ ਜਾਂਦਾ ਸੀ। ਸਤਿਗੁਰਾਂ ਨੇ ਇਹ ਪ੍ਰਬੰਧ ਕੀਤੇ ਗਏ ਤੇ ਭਾਗਾਂ ਵਾਲਿਓ ਸਾਰੇ ਰਾਜੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜੁੜ ਕੇ ਬੈਠਣ ਲੱਗੇ, ਕਿਉਂਕਿ ਆਤਮਿਕ ਤੌਰ ਤੇ ਸਤਿਗੁਰਾਂ ਨੇ ਬਲਵਾਨ ਕਰ ਦਿੱਤੇ, ਸਤਿਗੁਰਾਂ ਨੇ ਮੱਤ ਦਾ ਵਿਕਾਸ ਕਰ ਦਿੱਤਾ। ਸਾਰੇ ਦੇ ਸਾਰੇ ਰਾਜੇ ਗੁਰੂ ਕੇ ਚਰਨਾਂ ਵਿੱਚ ਬੈਠ ਗਏ। ਜਦੋਂ ਸਤਿਗੁਰੂ ਜੀ ਇਸ ਕਿਲ੍ਹੇ ਦੇ ਵਿੱਚ ਆਏ ਸਨ, ਇਸ ਕਿਲ੍ਹੇ ਦਾ ਜੋ ਜੇਲ੍ਹਦਾਰ ਹੈ, ਜੋ ਇਸ ਕਿਲ੍ਹੇ ਦਾ ਜੇਲਰ ਹੈ, ਜੋ ਇਸ ਕਿਲ੍ਹੇ ਦਾ ਦਰੋਗਾ ਹੈ, ਸਤਿਗੁਰਾਂ ਦੇ ਗੁਰਮੁਖੋ ਦੀਦਾਰ ਕਰਕੇ ਗੁਰੂ ਕੇ ਬਚਨ ਸੁਣ ਕੇ ਇਤਨਾ ਪ੍ਰਭਾਵਿਤ ਹੋ ਗਿਆ, ਕਿਉਂਕਿ ਗੁਰੂ ਕੀ ਵਡਿਆਈ ਤੇ ਇਸਨੇ ਪਹਿਲੋਂ ਵੀ ਸੁਣੀ ਸੀ।
ਸਤਿਗੁਰਾਂ ਦੀ ਉਸਤਤ ਪਹਿਲੋਂ ਵੀ ਸੁਣੀ ਸੀ, ਬੜਾ ਪ੍ਰਭਾਵਿਤ ਸੀ ਸਤਿਗੁਰਾਂ ਦੀ ਸ਼ਖਸੀਅਤ ਤੋਂ। ਤੇ ਭਾਗਾਂ ਵਾਲਿਓ, ਜਦੋਂ ਗੁਰੂ ਕੇ ਦੀਦਾਰ ਹੋਏ, ਗੁਰੂ ਕੇ ਚਰਨਾਂ ਵਿੱਚ ਮੱਥਾ ਟੇਕ ਦਿੱਤਾ। ਸਤਿਗੁਰਾਂ ਨੂੰ ਕਿਹਾ, ਸਤਿਗੁਰੂ ਜੀ, ਇਸ ਕਿਲੇ ਦਾ ਖਾਣਾ ਤੁਸੀਂ ਨਹੀਂ ਖਾਣਾ। ਗਵਾਲੀਅਰ ਦੇ ਵਿੱਚੋਂ ਇੱਕ ਕਿਰਤੀ ਸਿੱਖ ਦੇ ਘਰੋਂ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਗਿਆ। ਦਰੋਗਾ ਉਹ ਜੇਲ੍ਹਦਾਰ ਜੇ ਹਰੀਦਾਸ ਆਪਣੀਆਂ ਨਜ਼ਰਾਂ ਦੇ ਵਿੱਚ ਸਤਿਗੁਰਾਂ ਨੂੰ ਉਹ ਖਾਣਾ ਪਰੋਸਿਆ ਕਰਦਾ ਸੀ। ਚੰਦੂ ਦੇ ਬੇਟੇ ਨੇ ਗੁਰਮੁਖੋ ਜੇਲ੍ਹ ਦੇ ਵਿੱਚ ਵੀ ਸਾਜ਼ਿਸ਼ਾਂ ਕੀਤੀਆਂ ਗਈਆਂ, ਗੁਰੂ ਨੂੰ ਅੰਦਰ ਨੁਕਸਾਨ ਪਹੁੰਚਾਇਆ ਜਾਵੇ। ਚੰਦੂ ਦੇ ਬੇਟੇ ਨੇ ਐਸਾ ਚੋਲਾ ਤਿਆਰ ਕੀਤਾ, ਜਿਸ ਚੋਲੇ ਨੂੰ ਜ਼ਹਿਰ ਦੀ ਪੁੱਠ ਦਿੱਤੀ ਸੀ, ਉਸ ਦੀਆਂ ਤੰਦਾਂ ਸਨ ਜੋ ਜ਼ਹਿਰ ਦੀਆਂ ਪੁੱਠ ਦਿੱਤੀਆਂ ਹੋਈਆਂ ਸਨ। ਉਹ ਚੋਲਾ ਉਹਨਾਂ ਸੋਚਿਆ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਉਹ ਚੋਲਾ ਪਹਿਨਣਗੇ ਤੇ ਚੋਲਾ ਪਹਿਨਣ ਦੇ ਨਾਲ ਮੁੜਕਾ ਆਵੇਗਾ, ਮੁੜਕੇ ਦੇ ਨਾਲ ਉਹ ਜ਼ਹਿਰ ਗੁਰੂ ਕੇ ਸਰੀਰ ਵਿੱਚ ਚਲਾ ਜਾਵੇਗਾ ਤੇ ਸਤਿਗੁਰੂ ਜੀ ਇਸ ਸੰਸਾਰ ਤੋਂ ਚਲੇ ਜਾਣਗੇ। ਦਰੋਗਾ ਹਰੀਦਾਸ ਜਾਣਦਾ ਹੈ, ਸਤਿਗੁਰਾਂ ਨੂੰ ਇਸ ਨੇ ਪਹਿਲੋਂ ਹੀ ਕਹਿ ਦਿੱਤਾ। ਵੇਖੋ, ਉਸ ਨੇ ਚੋਲਾ ਲੈ ਲਿਆ, ਰੱਖ ਲਿਆ, ਪਰ ਸਤਿਗੁਰਾਂ ਨੂੰ ਪਹਿਨਾਇਆ ਨਹੀਂ, ਕਿਉਂਕਿ ਗੁਰੂ ਕੀ ਸਿੱਖੀ ਮਨ ਅੰਦਰ ਧਾਰਨ ਕਰ ਲਈ ਹੈ। ਸਤਿਗੁਰਾਂ ਨੂੰ ਉਹ ਚੋਲਾ ਨਹੀਂ ਪਹਿਨਾਇਆ, ਜ਼ਹਿਰੀਲਾ ਚੋਲਾ ਨਹੀਂ ਪਹਿਨਾਇਆ। ਸਤਿਗੁਰਾਂ ਦੇ ਖਾਣੇ ਦਾ, ਸਤਿਗੁਰਾਂ ਦੀ ਹਰ ਇੱਕ ਮੂਮੈਂਟ ਦਾ ਉਹ ਨਜ਼ਰ ਰੱਖਦਾ ਸੀ, ਬੜਾ ਧਿਆਨ ਰੱਖਦਾ ਸੀ। ਸਤਿਗੁਰਾਂ ਨੂੰ ਗੁਰਮੁਖੋ ਕੋਈ ਵੀ ਹਰ ਵਕਤ ਗੁਰੂ ਕੇ ਆਲੇ ਦੁਆਲੇ ਰਹਿੰਦਾ ਸੀ। ਤੋ ਸਤਿਗੁਰਾਂ ਦਾ ਜੋ ਜਦੋਂ ਧਿਆਨ ਰੱਖਦਾ ਹੈ, ਗੁਰੂ ਕੇ ਚਰਨਾਂ ਵਿੱਚ ਸੰਗਤ ਵਿੱਚ ਵੀ ਜੁੜ ਕੇ ਬੈਠਦਾ ਹੈ। ਜਦੋਂ ਸੰਗਤ ਹੁੰਦੀ ਹੈ, ਸਾਰੇ ਰਾਜੇ ਗੁਰੂ ਕੇ ਚਰਨਾਂ ਵਿੱਚ ਬੈਠਦੇ ਨੇ। ਤੁਹਾਡੇ ਚੋਂ ਕੋਈ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਗਿਆ ਹੋਵੇ, ਵੱਡੇ ਵੱਡੇ ਥੰਮ ਨੇ, ਦੋ ਬੰਦਿਆਂ ਦੇ ਜੱਫੇ ਦੇ ਵਿੱਚ ਵੀ ਨਹੀਂ ਆਉਂਦੇ। ਤੇ ਭਾਗਾਂ ਵਾਲਿਓ, ਬਵੰਜਾ ਥੰਮ ਅੱਜ ਵੀ ਉਸੇ ਤਰ੍ਹਾਂ ਨੇ। ਉਹਨਾਂ ਥੰਮਾਂ ਦੇ ਨਾਲ ਉਹਨਾਂ ਰਾਜਿਆਂ ਨੂੰ ਮੋਟੇ ਸੰਗਲਾਂ ਦੇ ਨਾਲ ਬੰਨ੍ਹਿਆ ਹੁੰਦਾ ਸੀ। ਜਦ ਸਤਿਗੁਰੂ ਜੀ ਗਏ, ਸਾਰਿਆਂ ਨੂੰ ਇਹਨਾਂ ਸੰਗਲਾਂ ਦੇ ਵਿੱਚੋਂ ਆਜ਼ਾਦ ਕਰਵਾਇਆ। ਅੰਮ੍ਰਿਤ ਵੇਲਾ ਹੁੰਦਾ ਹੈ, ਸਤਿਗੁਰੂ ਜੀ ਹਰ ਰੋਜ਼ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਅੰਮ੍ਰਿਤ ਬਾਣੀ ਪੜ੍ਹਦੇ ਨੇ। ਰਾਜੇ ਗੁਰੂ ਕੇ ਚਰਨਾਂ ਵਿੱਚ ਬੈਠਦੇ ਨੇ। ਸਤਿਗੁਰਾਂ ਦੇ ਵਾਸਤੇ ਭੋਜਨ ਤੇ ਆਉਣ ਲੱਗਾ, ਨਾਲ ਰਾਜਿਆਂ ਵਾਸਤੇ ਵੀ ਗੁਰੂ ਨੇ ਪ੍ਰਬੰਧ ਕੀਤਾ। ਉਹਨਾਂ ਰਾਜਿਆਂ ਵਾਸਤੇ ਵੀ ਚੰਗਾ ਭੋਜਨ ਆਉਣ ਲੱਗਾ। ਰਾਜੇ ਵੀ ਤੰਦਰੁਸਤ ਹੋ ਗਏ। ਮਨ ਬਲਵਾਨ ਗੁਰੂ ਕੀ ਬਾਣੀ ਕਰਕੇ ਹੋ ਗਿਆ, ਸਰੀਰ ਬਲਵਾਨ ਚੰਗੇ ਭੋਜਨ ਕਰਕੇ ਹੋ ਗਿਆ। ਤੇ ਭਾਗਾਂ ਵਾਲਿਓ, ਸਮਾਂ ਬੀਤਦਾ ਗਿਆ। ਇੱਧਰ ਸੰਗਤਾਂ ਗੁਰੂ ਕੇ ਦਰਸ਼ਨਾਂ ਵਾਸਤੇ ਵਿਆਕੁਲ ਹੁੰਦੀਆਂ ਰਹੀਆਂ। ਸੰਗਤਾਂ ਦਰਸ਼ਨ ਕਰਨ ਵਾਸਤੇ ਹਰ ਰੋਜ਼ ਆਉਂਦੀਆਂ, ਥੋੜ੍ਹੇ ਦਿਨਾਂ ਬਾਅਦ ਆਉਂਦੀਆਂ ਤੇ ਭਾਗਾਂ ਵਾਲਿਓ ਕੰਨ ਕਿਲੇ ਦੀਆਂ ਕੰਧਾਂ ਚੁੰਮ ਕੇ ਮੁੜ ਜਾਂਦੀਆਂ। ਸ਼ਬਦ ਚੌਂਕੀ ਕੱਢਦੇ, ਬਾਬਾ ਬੁੱਢਾ ਜੀ ਅੱਗੇ ਲੱਗ ਕੇ ਆਉਂਦੇ, ਸ਼ਬਦ ਪੜ੍ਹਦੇ ਰਹਿੰਦੇ ਤੇ ਇਸ ਕਿਲੇ ਦੀਆਂ ਪਰਿਕਰਮਾ ਕਰਕੇ ਕੰਧਾਂ ਚੁੰਮ ਕੇ ਵਾਪਸ ਮੁੜ ਜਾਂਦੇ ਸਨ।
ਸਾਈਂ ਮੀਆਂ ਮੀਰ ਗੁਰੂ ਕਾ ਬੜਾ ਸ਼ਰਧਾਲੂ ਹੈ। ਸਾਈਂ ਮੀਆਂ ਮੀਰ ਜੋ ਉਹ ਜੋ ਇਹਨਾਂ ਜਿਨ੍ਹਾਂ ਨੇ ਦਰਬਾਰ ਸਾਹਿਬ ਜੀ ਦੀ ਨੀਂਹ ਦੀ ਇੱਟ ਰੱਖੀ ਤੇ ਭਾਗਾਂ ਵਾਲਿਓ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸਤਿਗੁਰਾਂ ਨੂੰ ਰਿਹਾ ਕਰਵਾਉਣ ਵਾਸਤੇ ਆਪ ਦਿੱਲੀ ਚੱਲ ਕੇ ਗਿਆ। ਜਹਾਂਗੀਰ ਦਾ ਵਿਆਹ ਨੂਰ ਜਹਾਂ ਦੇ ਨਾਲ ਹੋਇਆ ਤੇ ਨੂਰ ਜਹਾਂ ਗੁਰਮੁਖੋ ਸਾਈਂ ਮੀਆਂ ਮੀਰ ਦੀ ਸ਼ਰਧਾਲੂ ਹੈ। ਜਦੋਂ ਜਹਾਂਗੀਰ ਦਾ ਵਿਆਹ ਨੂਰ ਜਹਾਂ ਦੇ ਨਾਲ ਹੋ ਗਿਆ ਤੇ ਭਾਗਾਂ ਵਾਲਿਓ ਨੂਰ ਜਹਾਂ ਨੇ ਵੀ ਕਿਹਾ ਤੇ ਅਤੇ ਸ਼ਾਹੀ ਵੈਦ ਹੈ ਇੱਕ ਵਜ਼ੀਰ ਖਾਂ। ਵਜ਼ੀਰ ਖਾਨ ਨੇ ਤੇ ਗੁਰਮੁਖੋ ਜੋ ਜਿਸ ਦਾ ਜਲੋਦਰ ਦਾ ਰੋਗ ਗੁਰੂ ਕੇ ਚਰਨਾਂ ਵਿੱਚ ਆ ਕੇ ਠੀਕ ਹੋਇਆ ਸੀ, ਫਿਰ ਉਸਨੇ ਨੇਮ ਬਣਾ ਲਿਆ, ਹਰ ਰੋਜ਼ ਜਦੋਂ ਨਿਕਲਦਾ ਹੈ ਸੁਖਮਨੀ ਸਾਹਿਬ ਜੀ ਦਾ ਪਾਠ ਕਰਕੇ ਆਪਣੇ ਘਰ ਤੋਂ ਨਿਕਲਦਾ ਹੈ। ਹਰ ਰੋਜ਼ ਸੁਖਮਨੀ ਸਾਹਿਬ ਦਾ ਪਾਠ ਕੀਤੇ ਬਿਨਾਂ ਆਪਣੇ ਘਰ ਤੋਂ ਨਹੀਂ ਨਿਕਲਦਾ। ਸ਼ਾਹੀ ਵੈਦ ਹੈ, ਸ਼ਾਹੀ ਹਕੀਮ ਹੈ ਤੇ ਸਤਿਗੁਰਾਂ ਤੇ ਭਰੋਸਾ ਇਤਨਾ। ਇਧਰੋਂ ਸਾਈਂ ਮੀਆਂ ਮੀਰ ਚੱਲ ਕੇ ਦਿੱਲੀ ਪਹੁੰਚਿਆ, ਉਧਰੋਂ ਵਜ਼ੀਰ ਖਾਂ ਸ਼ਾਹੀ ਵੈਦ ਹੈ। ਤੇ ਭਾਗਾਂ ਵਾਲਿਓ ਜਦੋਂ ਸਾਈਂ ਮੀਆਂ ਮੀਰ ਪਹੁੰਚੇ ਤੇ ਸਾਈਂ ਮੀਆਂ ਮੀਰ ਨੂੰ ਵਜ਼ੀਰ ਜਹਾਂਗੀਰ ਕਹਿਣ ਲੱਗਾ, ਮੈਂ ਬਿਮਾਰ ਬੜਾ ਰਹਿਣਾ ਹਾਂ, ਸਰੀਰ ਅੰਦਰ ਚੁਸਤੀ ਫੁਰਤੀ ਨਹੀਂ ਰਹੀ, ਕਿਉਂਕਿ ਸਿਰੇ ਦਾ ਸ਼ਰਾਬੀ ਸੀ, ਸਿਰੇ ਦਾ ਕਬਾਬੀ ਸੀ, ਸਿਰੇ ਦਾ ਬੇਗੈਰਤ ਬੰਦਾ ਸੀ ਜਹਾਂਗੀਰ। ਤੇ ਭਾਗਾਂ ਵਾਲਿਓ ਸਾਈਂ ਮੀਆਂ ਮੀਰ ਕਹਿਣ ਲੱਗੇ, ਜੇ ਅੱਲਾ ਦੇ ਖੁਦਾ ਦੇ ਨੂਰ ਨੂੰ ਤੁਸੀਂ ਕੈਦ ਕਰਕੇ ਰੱਖਣਾ ਚਾਹੋਗੇ ਨਹੀਂ ਰੱਖ ਸਕਦੇ। ਸਾਈਂ ਮੀਆਂ ਮੀਰ ਨੂੰ ਕਹਿਣ ਲੱਗਾ, ਕੌਣ ਖੁਦਾ, ਕਿਸ ਖੁਦਾ ਦੀ ਬਾਤ ਕਰ ਰਹੇ ਹੋ, ਕਿਸ ਨੂਰ ਦੀ ਬਾਤ ਕਰ ਰਹੇ ਹੋ? ਤੇ ਇਸ਼ਾਰਾ ਕੀਤਾ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਵੱਲ। ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਤੁਸੀਂ ਨੋਟ ਕਰੋ, ਜਦੋਂ ਦੇ ਇਸ ਕਿਲੇ ਵਿੱਚ ਸਤਿਗੁਰੂ ਜੀ ਆਏ ਨੇ ਕਿਸੇ ਕੈਦੀ ਦੀ ਆਵਾਜ਼ ਨਹੀਂ ਆਈ, ਕਿਸੇ ਦੇ ਰੋਲ ਰੋਣ ਕਰਲਾਉਣ ਦੀ ਪਿੱਟਣਿਆਂ ਦੀ ਆਵਾਜ਼ ਨਹੀਂ ਆਈ। ਤੇ ਭਾਗਾਂ ਵਾਲਿਓ ਸਤਿਗੁਰਾਂ ਨੂੰ ਰਿਹਾ ਕਰਨ ਦਾ ਵਜ਼ੀਰ ਖਾਂ ਅਤੇ ਸਾਈਂ ਮੀਆਂ ਮੀਰ ਇਹਨਾਂ ਸਦਕਾ ਦੋਨਾਂ ਨੇ ਕਿਹਾ, ਦੋਨਾਂ ਦੇ ਕਹਿਣ ਤੇ ਸਤਿਗੁਰਾਂ ਨੂੰ ਰਿਹਾ ਕਰਨ ਦਾ ਹੁਕਮ ਦੇ ਦਿੱਤਾ। ਵਜ਼ੀਰ ਖਾਂ ਆ ਇਸ ਹੁਕਮ ਨੂੰ ਲੈ ਕੇ ਗਵਾਲੀਅਰ ਪਹੁੰਚਿਆ। ਸਤਿਗੁਰਾਂ ਨੂੰ ਗੁਰਮੁਖੋ ਜਦੋਂ ਸਤਿਗੁਰਾਂ ਕੋਲ ਇਹ ਆਵਾਜ਼ ਪਹੁੰਚੀ ਕਿ ਤੁਹਾਨੂੰ ਰਿਹਾ ਕਰ ਦਿੱਤਾ ਜਾਵੇਗਾ, ਤੇ ਗੁਰਮੁਖੋ ਉਹ ਰਾਜੇ ਸਾਰਿਆਂ ਰਾਜਿਆਂ ਨੇ ਗੁਰੂ ਕੇ ਚਰਨਾਂ ਵਿੱਚ ਜੋਦਰੀ ਕੀਤੇ। ਸਤਿਗੁਰੂ ਜੀ ਕਹਿਣ ਲੱਗੇ ਤੁਸੀਂ ਵੀ ਭਰੋਸਾ ਰੱਖੋ। ਗੁਰੂ ਨੇ ਉਹ ਰਿਹਾਈ ਠੁਕਰਾ ਦਿੱਤੀ। ਕਹਿਣ ਲੱਗੇ ਮੈਂ ਇਕੱਲਾ ਇਸ ਕਿਲੇ ਵਿੱਚੋਂ ਬਾਹਰ ਨਹੀਂ ਜਾਵਾਂਗਾ, ਜੇ ਬਾਹਰ ਜਾਵਾਂਗਾ ਤੇ ਇਹਨਾਂ ਰਾਜਿਆਂ ਦੇ ਨਾਲ। ਵਜ਼ੀਰ ਖਾਂ ਫਿਰ ਵਾਪਸ ਦਿੱਲੀ ਗਿਆ।
ਦਿੱਲੀ ਜਾ ਕੇ ਗੁਰਮੁਖੋ ਜਹਾਂਗੀਰ ਨੂੰ ਕਹਿਣ ਲੱਗਾ, ਸਤਿਗੁਰਾਂ ਦੇ ਨਾਲ ਜੋ ਬਵੰਜਾ ਰਾਜੇ ਹਨ ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ। ਤੇ ਗੁਰਮੁਖੋ ਉਹਨਾਂ ਦੀ ਰਿਹਾਈ ਵਾਸਤੇ ਵੀ ਜਹਾਂਗੀਰ ਨੂੰ ਮਨਾ ਲਿਆ। ਰਿਹਾਈ ਵਾਸਤੇ ਜਹਾਂਗੀਰ ਕਹਿਣ ਲੱਗਾ, ਜਿਤਨੇ ਗੁਰੂ ਕਾ ਚੋਲਾ ਪਕੜ ਕੇ ਬਾਹਰ ਨਿਕਲ ਜਾਣ ਉਤਨੇ ਬਾਹਰ ਚਲੇ ਜਾਣ। ਉਸਨੇ ਸੋਚਿਆ ਦਸ ਬਾਰਾਂ ਵੱਧ ਤੋਂ ਵੱਧ ਵੀਹ ਨਿਕਲ ਜਾਣਗੇ, ਪੱਚੀ ਨਿਕਲ ਜਾਣਗੇ। ਤੇ ਗੁਰਮੁਖੋ ਸਤਿਗੁਰਾਂ ਨੇ ਹਰੀਦਾਸ ਦੀ ਡਿਊਟੀ ਲਗਾਈ। ਹਰੀਦਾਸ ਨੂੰ ਕਿਹਾ, ਤੁਸੀਂ ਇੱਕ ਐਸਾ ਚੋਲਾ ਤਿਆਰ ਕਰਵਾਓ ਜਿਸ ਨੂੰ ਬਵੰਜਾ ਕਲੀਆਂ ਲੱਗੀਆਂ ਹੋਣ। ਐਸਾ ਚੋਲਾ ਤਿਆਰ ਕਰਵਾਇਆ ਗਿਆ। ਚੋਲਾ ਤਿਆਰ ਕਰਵਾ ਕੇ ਉਹ ਦਿਨ ਆਇਆ, ਸਤਿਗੁਰਾਂ ਨੂੰ ਪਹਿਨਾਇਆ ਗਿਆ। ਸਤਿਗੁਰਾਂ ਨੇ ਗੁਰਮੁਖੋ ਇਸ਼ਨਾਨ ਪਾਣੀ ਕੀਤਾ, ਸਵੇਰ ਦਾ ਅੰਮ੍ਰਿਤ ਵੇਲੇ ਦਾ ਨਿਤਨੇਮ ਕੀਤਾ, ਦੀਵਾਨ ਸਜਿਆ। ਦੀਵਾਨ ਤੋਂ ਬਾਅਦ ਸਤਿਗੁਰਾਂ ਨੇ ਉਹ ਚੋਲਾ ਪਹਿਨਿਆ। ਚੋਲੇ ਦੀਆਂ ਬਵੰਜਾ ਕਲੀਆਂ ਸਨ, ਇੱਕ ਇੱਕ ਕਲੀ ਉਹਨਾਂ ਰਾਜਿਆਂ ਨੂੰ ਪਕੜਾਈ ਗਈ ਤੇ ਸਾਰੇ ਦੇ ਸਾਰੇ ਸਤਿਗੁਰਾਂ ਨੇ ਬਵੰਜਾ ਰਾਜੇ ਕਿਲ੍ਹੇ ਦੇ ਵਿੱਚੋਂ ਬਾਹਰ ਕੱਢ ਲਿਆਂਦੇ। ਜਦੋਂ ਸਤਿਗੁਰੂ ਜੀ ਰਿਹਾ ਹੋਏ, ਰਿਹਾ ਹੋਣ ਤੋਂ ਬਾਅਦ ਭਾਗਾਂ ਵਾਲਿਓ ਸਤਿਗੁਰੂ ਜੀ ਸ਼ਾਮ ਨੂੰ ਅੰਮ੍ਰਿਤਸਰ ਦੀ ਧਰਤੀ ਤੇ ਪੁੱਜੇ। ਜਦੋਂ ਅੰਮ੍ਰਿਤਸਰ ਦੀ ਧਰਤੀ ਤੇ ਸਤਿਗੁਰੂ ਜੀ ਆਏ, ਸਤਿਗੁਰਾਂ ਦਾ ਸਵਾਗਤ ਸ਼ਬਦ ਕੀਰਤਨ ਦੇ ਨਾਲ ਕੀਤਾ ਗਿਆ। ਸਤਿਗੁਰਾਂ ਦਾ ਸਵਾਗਤ ਸ਼ਬਦ ਚੌਂਕੀ ਦੇ ਨਾਲ ਕੀਤਾ ਗਿਆ। ਸਤਿਗੁਰਾਂ ਤੇ ਫੁੱਲਾਂ ਦੀ ਵਰਖਾ ਕੀਤੀ। ਤੇ ਗੁਰਮੁਖੋ ਗੁਰੂ ਕੇ ਆਉਣ ਦੀ ਖੁਸ਼ੀ ਦੇ ਵਿੱਚ ਸੰਗਤਾਂ ਨੂੰ ਪਤਾ ਹੈ ਅੱਜ ਸਤਿਗੁਰਾਂ ਨੇ ਪਰਤਣਾ ਹੈ। ਸਤਿਗੁਰਾਂ ਨੇ ਦੇ ਆਉਣ ਦੀ ਖੁਸ਼ੀ ਵਿੱਚ ਸੰਗਤਾਂ ਨੇ ਦੇਸੀ ਘਿਓ ਦੇ ਦੀਵੇ ਅੰਮ੍ਰਿਤਸਰ ਦੀ ਧਰਤੀ ਤੇ ਜਗਾਏ। ਜਿੱਥੇ ਜਿੱਥੇ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਰਹਿੰਦੀਆਂ ਸਨ, ਉੱਥੇ ਉੱਥੇ ਦੇਸੀ ਘਿਓ ਦੇ ਦੀਵੇ ਜਗਾਏ ਗਏ। ਉਸ ਦਿਨ ਉਹ ਜੋ ਦਿਨ ਸੀ ਦੀਵਾਲੀ ਵਾਲਾ ਦਿਨ ਸੀ ਤੇ ਭਾਗਾਂ ਵਾਲਿਓ ਦੀਵਾਲੀ ਦੀ ਸ਼ਾਮ ਸੀ। ਸਤਿਗੁਰਾਂ ਦੇ ਆਉਣ ਦੀ ਖੁਸ਼ੀ ਵਿੱਚ ਸੰਗਤਾਂ ਨੇ ਦੇਸੀ ਘਿਓ ਦੇ ਦੀਵੇ ਲਗਾਏ। ਤੇ ਗੁਰਮੁਖੋ ਇਸ ਲਈ ਇਹ ਦੀਵਾਲੀ ਵਾਲਾ ਦਿਨ ਬੰਦੀ ਛੋੜ ਦਿਵਸ ਦੀਵਾਲੀ ਵਾਲੇ ਦਿਨ ਆਉਂਦਾ ਹੈ, ਸੰਗਤਾਂ ਵਾਸਤੇ ਤਾਂ ਬੜਾ ਮਹੱਤਵਪੂਰਨ ਹੈ। ਗੁਰੂ ਕੇ ਪ੍ਰਕਾਸ਼ ਪੁਰਬ, ਗੁਰੂ ਕੇ ਜੋਤੀ ਜੋਤ ਪੁਰਬ, ਗੁਰੂ ਕੇ ਗੁਰਿਆਈ ਪੁਰਬ, ਗੁਰੂ ਕੇ ਗੁਰਮੁਖੋ ਗੁਰੂ ਕਾ ਉਪਦੇਸ਼ ਪੁਰਬ ਸਿੱਖਾਂ ਵਾਸਤੇ ਬੜੇ ਕੀਮਤੀ ਨੇ, ਕਿਉਂਕਿ ਸਿੱਖ ਵਾਸਤੇ ਸਭ ਤੋਂ ਵੱਡਾ ਤਿਉਹਾਰ ਗੁਰੂ ਕਾ ਪੁਰਬ ਹੈ। ਅੱਜ ਜੋ ਸਭ ਤੋਂ ਵੱਡਾ ਦਿਨ ਸਿੱਖ ਕੌਮ ਵਾਸਤੇ ਹੈ, ਗਵਾਲੀਅਰ ਦੇ ਕਿਲ੍ਹੇ ਵਿੱਚੋਂ ਸਤਿਗੁਰੂ ਜੀ ਰਿਹਾ ਹੋ ਕੇ ਅੰਮ੍ਰਿਤਸਰ ਦੀ ਧਰਤੀ ਤੇ ਪੁੱਜੇ। ਤੇ ਗੁਰਮੁਖੋ ਗੁਰੂ ਕੇ ਬੰਦੀ ਛੋੜ ਦਿਵਸ ਦੀਆਂ ਆਪ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਸਤਿਗੁਰਾਂ ਦੇ ਪਾਵਨ ਇਤਿਹਾਸ ਦੀ ਸੰਖੇਪ ਜਿਹੀ ਵਿਚਾਰ ਕੇਵਲ ਆਪ ਦਾ ਆਪ ਸੰਗਤਾਂ ਦੇ ਨਾਲ ਵਿੱਚੋਂ ਵਿੱਚੋਂ ਟੂਕ ਮਾਤਰ ਕੀਤੀ ਪਾਤਸ਼ਾਹ ਜੀ।
ਵਿਚਾਰਾਂ ਕਰਨ ਦੀ, ਬਾਣੀ ਪੜ੍ਹਨ ਦੀ, ਸੇਵਾ ਕਰਨ ਦੀ ਸੋਝੀ ਸਮੱਤ ਦੇਣ ਜੀ, ਕਿਉਂਕਿ ਸਤਿਗੁਰਾਂ ਦੀ ਬਾਣੀ ਕਹਿ ਰਹੀ ਹੈ, ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੈ ਉਡੀਨਾ। ਭਾਈ ਗੁਰਦਾਸ ਜੀ ਦੇ ਪਾਵਨ ਬੋਲ ਨੇ ਤੇ ਸਤਿਗੁਰਾਂ ਨੇ ਸੁਖਮਨੀ ਸਾਹਿਬ ਜੀ ਦੇ ਵਿੱਚ ਵੀ ਕਹਿ ਦਿੱਤਾ, ਸਤਿਗੁਰ ਸਿੱਖ ਕੇ ਬੰਧਨ ਕਾਟੈ। ਜੋ ਗੁਰੂ ਤੇ ਭਰੋਸਾ ਕਰੇਗਾ, ਭਾਗਾਂ ਵਾਲਿਓ, ਗੁਰੂ ਅੰਦਰ ਦੇ ਬੰਧਨ ਬੰਧਨ ਕੱਟ ਦਿੰਦਾ ਹੈ, ਗੁਰੂ ਗੁਲਾਮੀ ਦੀਆਂ ਜੰਜੀਰਾਂ ਕੱਟ ਦਿੰਦਾ ਹੈ, ਸਤਿਗੁਰੂ ਤੇਰੇ ਅੰਦਰ ਦੀ ਬੰਦੀ ਬੰਦ ਖਲਾਸੀ ਕਰ ਦਿੰਦਾ ਹੈ। ਇਸ ਲਈ ਭਾਗਾਂ ਵਾਲਿਓ, ਗੁਰੂ ਕੇ ਚਰਨਾਂ ਵਿੱਚ ਆਇਆ ਕਰੀਏ, ਜੁੜਿਆ ਕਰੀਏ, ਬੈਠਿਆ ਕਰੀਏ। ਸੋ ਵੱਧ ਤੋਂ ਵੱਧ ਸੰਗਤਾਂ ਸਤਿਗੁਰਾਂ ਦੀ ਅੰਮ੍ਰਿਤ ਬਾਣੀ ਪੜ੍ਹ ਸੁਣ ਵਿਚਾਰ ਕੇ ਲੋਕ ਸੁਖੀ ਪਰਲੋਕ ਸੁਹੇਲੇ ਬਣੀਏ। ਸੋ ਵੱਧ ਤੋਂ ਵੱਧ ਸੰਗਤਾਂ ਸਤਿਗੁਰਾਂ ਦੇ ਪਾਵਨ ਚਰਨਾਂ ਦੀਆਂ ਹਾਜ਼ਰੀਆਂ ਭਰਿਆ ਕਰੋ ਜੀ। ਬੰਦੀ ਛੋੜ ਦਿਵਸ ਦੀਆਂ ਸੰਗਤਾਂ ਨੂੰ।